ਵਾਹਿਗੁਰੂ ਜੀ, ਸਤਿਨਾਮ ਜੀ। ਵਾਹਿਗੁਰੂ ਜੀ, ਸਤਿਨਾਮ ਜੀ। ਵਾਹਿਗੁਰੂ, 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 ਵਾਹਿਗੁਰੂ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਜੀ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲਿਆਂ ਦਾ ਜੋ ਇਤਿਹਾਸਕ ਗੁਰਦੁਆਰਾ ਸਾਹਿਬ ਆ ਪਿੰਡ ਬੇਗੋਵਾਲ ਦੇ ਵਿੱਚ। ਅੱਜ ਦਾ ਜੋ ਸਾਡੀ ਵੀਡੀਓ ਬਣਾਉਣ ਦਾ ਖਾਸ ਮਕਸਦ ਇਹ ਹੈ ਕਿ ਅੱਜ ਅਸੀਂ ਗੁਰੂ ਨਾਨਕ ਦਾ ਸੱਚਾ ਸੌਦਾ ਸੇਵਾ ਸੁਸਾਇਟੀ ਵੱਲੋਂ, ਜੋ ਕਿ ਬਹੁਤ ਲੰਮੇ ਸਮੇਂ ਤੋਂ ਇਹ ਜਿਹੜੀ ਸੁਸਾਇਟੀ ਹੈ, ਜਿਹੜੀ ਗਰੀਬਾਂ ਦੀ ਬਾਂਹ ਫੜਦੀ ਆ ਰਹੀ ਹੈ, ਗਰੀਬਾਂ ਦੀ ਜਿਹੜੀ ਹੈ ਮਦਦ ਕਰਦੀ ਆ ਰਹੀ ਹੈ, ਤੇ ਅੱਜ 20 ਲੋੜਵੰਦ ਪਰਿਵਾਰਾਂ ਨੂੰ ਜਿਹੜਾ ਰਾਸ਼ਨ ਜਿਹੜਾ ਇਹ ਸੁਸਾਇਟੀ ਜਿਹੜੀ ਦੇਣ ਜਾ ਰਹੀ ਹੈ। ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਦੇ ਹਾਂ, ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬਾਨ ਖਲੋਤੇ ਨੇ ਸੇਵਾ ਸੁਸਾਇਟੀ ਦੇ, ਗੁਰੂ ਨਾਨਕ ਦਾ ਸੱਚਾ ਸੌਦਾ ਸੇਵਾ ਸੁਸਾਇਟੀ ਦੇ ਨਾਲ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਸੰਗਤਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ, ਜੋ ਗੁਰੂ ਨਾਨਕ ਸੱਚਾ ਸੌਦਾ ਸੰਸਥਾ ਦੇ ਨਾਲ ਸੰਗਤਾਂ ਬਾਹਰਲੇ ਮੁਲਕਾਂ ਵਿੱਚੋਂ ਜੁੜੀਆਂ ਹੋਈਆਂ ਹਨ। ਸੋ ਗੁਰੂ ਨਾਨਕ ਸੱਚਾ ਸੌਦਾ ਸੰਸਥਾ ਵੱਲੋਂ ਜੋ ਗਰੀਬ ਲੋੜਵੰਦ ਪਰਿਵਾਰ ਹਨ, ਜਿਨ੍ਹਾਂ ਦੀ ਬਾਂਹ ਫੜਦਿਆਂ ਹੋਇਆਂ ਜੋ ਪਰਿਵਾਰਾਂ ਨੂੰ ਰਾਸ਼ਨ ਦੀ ਸੇਵਾ ਔਰ ਮਾਇਆ ਦੀ ਸੇਵਾ ਕੀਤੀ ਜਾਏਗੀ, ਜਿਸ ਦੇ ਵਿੱਚ ਯੂਕੇ ਵਿੱਚੋਂ ਜੋ ਨਵੇਂ ਪਰਿਵਾਰ ਜੁੜੇ ਹਨ, ਚਾਨਾ ਗੌਰਮੈਂਟ, ਗੁਰਮੁਖ ਸਿੰਘ ਚਾਨਾ, ਸਤਪਾਲ ਸਿੰਘ, ਸਮੂਹ ਪਰਿਵਾਰ ਐਮਕੇ ਬਿਲਡਰ ਜੋ ਪ੍ਰੇਮਪੁਰ ਤੋਂ ਹਨ, ਉਹ ਪਰਿਵਾਰ ਇਸ ਸੰਸਥਾ ਦੇ ਨਾਲ ਜੁੜੇ ਹਨ। ਅਜੀਮਲ ਪਰਿਵਾਰ ਜੁੜਿਆ ਹੈ, ਹੋਰ ਵੀ ਪਰਿਵਾਰ ਜੁੜੇ ਹਨ ਜਿਨ੍ਹਾਂ ਵੱਲੋਂ ਇਹ ਸੇਵਾ ਦੇ ਵਿੱਚ ਯੋਗਦਾਨ ਪਾਇਆ ਹੈ। ਸੋ ਅੱਗੇ ਵਾਸਤੇ ਵੀ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਮੈਂ ਬੇਨਤੀ ਕਰਦਾ ਹਾਂ ਕਿ ਲੋੜਵੰਦ ਜੋ ਗਰੀਬ ਆਪਣੇ ਬੱਚੇ ਬੱਚੀਆਂ ਹਨ, ਜਿਨ੍ਹਾਂ ਨੂੰ ਪੜ੍ਹਾਈ ਦੀ ਲੋੜ ਹੈ, ਉਹਨਾਂ ਵਾਸਤੇ ਇਸ ਸੰਸਥਾ ਦੇ ਨਾਲ ਜੁੜ ਕੇ ਸਹਾਇਤਾ ਵਿੱਚ ਹਿੱਸਾ ਪਾਓ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਗੁਰਪੁਰਬ ਕੱਲ੍ਹ ਨੂੰ ਹੈ, ਉਸ ਦੇ ਖੁਸ਼ੀ ਵਿੱਚ ਇਹ ਸੰਸਥਾ ਵੱਲੋਂ ਜੋ ਰਾਸ਼ਨ ਦੀ ਸੇਵਾ ਗਰੀਬ ਲੋੜਵੰਦ ਪਰਿਵਾਰਾਂ ਵਿੱਚ ਕੀਤੀ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਬਹੁਤ ਵਧੀਆ ਜਿਹੜਾ ਉਪਰਾਲਾ ਗੁਰੂ ਨਾਨਕ ਦਾ ਸੱਚਾ ਸੌਦਾ ਜਿਹੜਾ ਸੇਵਾ ਸੁਸਾਇਟੀ ਜੋ ਕਿ ਹਰ ਗਰੀਬ ਤਬਕੇ ਦੀ ਜਿਹੜੀ ਬਾਂਹ ਫੜਦੀ ਹੈ, ਬਹੁਤ ਵਧੀਆ ਜਿਹੜੇ ਆਪਣੇ ਸੇਵਾ ਜਿਹੜੀ ਨਿਭਾ ਰਹੇ ਆ। ਆਪਾਂ ਹੋਰ ਵੀ ਸਾਡੇ ਵੀਰ ਜੀ ਇੱਥੇ ਖਲੋਤੇ ਹੋਏ ਨੇ, ਗੱਲਬਾਤ ਕਰਦੇ ਹਾਂ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਸਭ ਤੋਂ ਪਹਿਲਾਂ ਤੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਵਧਾਈ ਦਿੰਦਾ ਤੇ ਨਾਲੇ ਆਪਣਾ ਚੈਨਲ ਪਿੰਡ ਨਡਾਲਾ ਵਾਲਿਆਂ ਨੂੰ ਜੀ ਆਇਆਂ ਨੂੰ ਕਹਿੰਦਾ ਹਾਂ।
ਤੇ ਭਾਜੀ, ਕਿੰਨਾ ਕੁ ਅੱਜ ਜਿੱਦਾਂ ਪਰਿਵਾਰ ਜਿੱਦਾਂ ਜਿਨ੍ਹਾਂ ਨੂੰ ਤੁਸੀਂ ਰਾਸ਼ਨ ਮੁਹੱਈਆ ਕਰਵਾਉਣ ਜਾ ਰਹੇ ਹੋ ਤੇ ਕੀ ਕੀ ਦੇਣ ਜਾ ਰਹੇ ਹੋ, ਉਹਦੇ ਬਾਰੇ ਤੁਹਾਨੂੰ ਜਾਣ।
ਅੱਜ ਭਾਜੀ 20 ਪਰਿਵਾਰ ਨੇ ਤੇ ਪਿਛਲੀ ਵਾਰ ਵੀ ਜਿੱਦਾਂ ਕਿ ਤਕਰੀਬਨ ਗੁਰਪੁਰਬ ਤੇ ਜਾਂ ਕੋਈ ਦਿਹਾੜਾ ਹੋਵੇ ਗੁਰੂਆਂ ਦਾ, ਅਸੀਂ ਤਕਰੀਬਨ ਰਾਸ਼ਨ 20 ਕੁ ਪਰਿਵਾਰਾਂ ਨੂੰ, 25 ਨੂੰ ਦਿੰਦੇ ਹਾਂ। ਅੱਜ ਵੀ 2500 ਰੁਪਏ ਦੀ ਕਿੱਟ ਬਣੀ ਹੈ ਤੇ ਨਾਲ 1-1 ਹਜ਼ਾਰ ਰੁਪਇਆ ਹੋਰ ਵੀ ਦੇ ਰਹੇ ਹਾਂ, ਕਿਉਂਕਿ ਕਈ ਵੀ ਬੀਬੀਆਂ ਕਹਿੰਦੀਆਂ ਕਿ ਸਾਡਾ ਸਿਲੰਡਰ ਨਹੀਂ ਹੈਗਾ ਜਾਂ ਥੋੜ੍ਹੀ ਬਹੁਤੀ ਹੋਰ ਲੋੜਵੰਦ ਹੈ, ਤੇ ਇਸ ਕਰਕੇ 1000-1000
ਮਤਲਬ ਕਿ ਜਿੱਦਾਂ ਤੁਸੀਂ ਰਾਸ਼ਨ ਦੇ ਰਹੇ ਹੋ, ਉੱਤੇ ਨਾਲ ਸੇਵਾ ਵੀ ਤੁਸੀਂ ਨਗਦੀ ਵੀ ਦੇ ਰਹੇ ਹੋ, ਨਾਲ ਪੈਸੇ ਵੀ ਦੇ ਰਹੇ ਹੋ, ਹਨਾ?
ਹਾਂਜੀ, ਤੇ ਇਹਦੇ ਵਿੱਚ ਸਾਨੂੰ ਖਾਸ ਸਹਿਯੋਗ ਆ ਭਾਜੀ ਇੰਗਲੈਂਡ ਵਾਲਿਆਂ ਦਾ ਵੀ ਏ, ਤੇ ਹੋਰ ਵੀ ਇਹ ਸਤਪਾਲ ਸਿੰਘ, ਸੰਤ ਸਤਪਾਲ ਸਿੰਘ ਸਹਾਰੀ ਵਾਲੇ ਨੇ ਜਿਹੜੇ, ਹਾਂਜੀ, ਉਹਨਾਂ ਦੇ ਸੇਵਕਾਂ ਵੱਲੋਂ ਵੀ ਸਾਨੂੰ ਜਿੱਦਾਂ ਕਿ 55,000 ਰੁਪਏ ਦੀ ਮਤਲਬ ਕਿ ਸਹਿਯੋਗ ਦਿੱਤਾ ਉਹਨਾਂ। ਹਾਂਜੀ। ਤੇ ਬਾਕੀ ਮਾਤਾ ਸਾਹਿਬ ਕੌਰ ਦੇ ਸੇਵਕ ਨੇ ਜਿਹੜੇ, ਉਹ ਵੀ ਸਾਨੂੰ ਨਾਲ ਸਹਿਯੋਗ ਦੇ ਰਹੇ ਨੇ। ਇਸ ਕਰਕੇ ਕਿ NRI ਵੀਰਾਂ ਦਾ ਕਾਫੀ ਸਹਿਯੋਗ ਹੈ ਤੇ ਬਾਕੀ ਭਾਜੀ ਇੰਗਲੈਂਡ ਤੋਂ ਨੇ, ਇਹ ਵੀ ਸਾਨੂੰ ਕਾਫੀ ਸਹਿਯੋਗ ਦਿੰਦੇ ਨੇ।
ਵੀਰ ਜੀ, ਪੰਜਾਬ ਦੇ ਵਿੱਚ ਜਾਂ ਪੰਜਾਬ ਦੀ ਗੱਲ ਕੀਤੀ ਜਾਏ, ਕਿੰਨੇ ਪੁਰਾਣੀ ਜਿੱਦਾਂ ਸੁਸਾਇਟੀ, ਜਿੱਦਾਂ ਮਤਲਬ ਕਿੰਨੇ ਸਮਾਂ ਹੋ ਗਿਆ ਜਿੱਦਾਂ ਇਸ ਸੁਸਾਇਟੀ ਨੂੰ ਜਿੱਦਾਂ ਕੰਮ ਕਰਦੇ ਆ ਜਾਂ ਸੇਵਾ ਕਰਦੇ ਆ?
ਇਹਨੂੰ ਭਾਜੀ ਤਕਰੀਬਨ 5 ਸਾਲ ਦੇ ਆਸ-ਪਾਸ ਹੋ ਹੀ ਗਏ ਨੇ। ਤੇ ਬਾਕੀ ਹਾਂਜੀ, ਤੇ 10-15 ਜਣੇ ਅਸੀਂ ਹੈਗੇ ਆਂ ਜਿੱਦਾਂ ਸੁਸਾਇਟੀ ਮੈਂਬਰ, ਜਿਹੜੇ ਕਿ ਅਵਤਾਰ ਸਿੰਘ ਜੀ ਲਾਲੀਆ ਰਾਪੁਰ ਤੋਂ, ਪਰਮਜੀਤ ਸਿੰਘ ਜੀ ਭਦਾਸ ਤੋਂ ਤੇ ਸੁਖਦੇਵ ਸਿੰਘ ਜੀ ਭਦਾਸ ਤੋਂ ਨੇ ਤੇ ਭਾਜੀ ਮਹਿੰਦਰ ਸਿੰਘ ਜੀ ਨੇ ਤੇ ਹੋਰ ਸਾਡੇ ਦੋ ਚਾਰ ਮੈਂਬਰ ਜਿਹੜੇ ਨਹੀਂ ਆ ਸਕੇ, ਕੰਮ ਕਾਰ ਬਾਰੇ ਕਈ ਵਾਰੀ ਨਹੀਂ ਟਾਈਮ ਲੱਗਦਾ ਨਾ।
ਕੱਲ੍ਹ ਨੂੰ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਗੁਰਪੁਰਬ ਵੀ, ਉਹਦੇ ਸੰਬੰਧ ਵਿੱਚ ਕਹਿਣਾ ਚਾਹੋਗੇ ਸਾਧ ਸੰਗਤ ਨੂੰ ਕੁਛ?
ਹਾਂਜੀ, ਮੈਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਜਿੱਦਾਂ ਕਿ ਕੱਲ੍ਹ ਗੁਰਪੁਰਬ ਹੈ ਤੇ ਹਾਂਜੀ, ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਪ੍ਰਕਾਸ਼ ਦਿਹਾੜਾ ਹੈ। ਤੇ ਆਪਾਂ ਜਿਸ ਤਰ੍ਹਾਂ ਕਿ ਵੱਡੇ ਵੱਡੇ ਲੰਗਰ ਲਾਉਂਦੇ ਆਂ, ਸਾਦੇ ਲੰਗਰ ਰੱਖੋ, ਸੰਗਤਾਂ ਆਉਂਦੀਆਂ ਛਕਣਗੇ। ਤੇ ਬਸ ਕਿ ਬਾਕੀ ਜਿੱਦਾਂ ਕਿ ਆਸੇ ਪਾਸੇ ਆਪਣਾ ਦੇਖ ਲਓ, ਕੋਈ ਵੀ ਲੋੜਵੰਦ ਪਰਿਵਾਰ ਹੈ ਤੇ ਉਹਦੀ ਸਹਾਇਤਾ ਕਰ ਦਿਓ, ਕਿਸੇ ਦੀ ਫੀਸ ਦੇ ਦਿਓ। ਤੇ ਗੁਰੂਆਂ ਸਾਡਿਆਂ ਕੀ ਕੀਤਾ ਕਿ ਸਮਾਜ ਦੀ ਸੇਵਾ ਕੀਤੀ ਹੈ। ਹਾਂਜੀ, ਉਹਨਾਂ ਇਹ ਨਹੀਂ ਕਿ ਜਿਸ ਤਰ੍ਹਾਂ ਕਿ ਜਿਹਨੂੰ ਨਹੀਂ ਲੋੜ ਹੁੰਦੀ ਉਹ ਵੀ ਲੰਗਰ ਤੇ ਛਕ ਜਾਂਦਾ, ਹਾਂਜੀ, ਉਹ ਘੜੀ ਪਾ ਲੇ। ਤੇ ਜਿੱਦਾਂ ਹੁਣ ਲੋੜਵੰਦ ਪਰਿਵਾਰ ਹੈ ਜਾਂ ਰਾਸ਼ਨ ਕਿਸੇ ਨੂੰ ਦੇ ਤਾ ਮਹੀਨੇ ਦੀ, ਜਿੱਦਾਂ ਵਿਧਵਾ, ਇਹਦੇ 'ਚ ਜ਼ਿਆਦਾ ਵਿਧਵਾ ਬੀਬੀਆਂ ਭਾਜੀ, ਤੇ ਜਾਂ ਬਜ਼ੁਰਗ ਜੋੜੇ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੈਗਾ।
ਕੋਈ ਕਮਾਈ ਦਾ ਸਾਧਨ ਨਹੀਂ।
ਕਮਾਈ ਦਾ ਕੋਈ ਸਾਧਨ ਨਹੀਂ, ਬਜ਼ੁਰਗ ਨੇ ਵਿਚਾਰੇ, ਕੰਮ ਕਾਰ ਵੀ ਨਹੀਂ ਕਰ ਸਕਦੇ ਹੈਂ। ਤੇ ਇਸ ਕਰਕੇ ਅਸੀਂ ਜ਼ਿਆਦਾਤਰ ਤੇ ਵਿਧਵਾ ਤੇ ਜਾਂ ਬਜ਼ੁਰਗ ਜੋੜੇ ਨੇ ਤੇ ਜਿਨ੍ਹਾਂ ਦਾ ਕੋਈ ਵੀ ਕਿਸੇ ਪਾਸੋਂ ਕਮਾਈ ਦਾ ਸਾਧਨ ਨਹੀਂ, ਤੇ ਉਹਨਾਂ ਨੂੰ ਇਹ ਸੇਵਾ ਦਿੰਦੇ ਆਂ। ਬਾਕੀ ਕਈਆਂ ਦੀ ਫੀਸ ਵੀ ਦੇਈ ਦੀ ਹੈ। ਤੇ ਇਹ ਸਾਰਾ ਹੀ ਕੰਮ ਕਰਵਾਉਂਦਾ ਤੇ ਗੁਰੂ ਸਾਹਿਬ ਹੀ ਹੈ। ਤੇ ਬਾਕੀ NRI ਵੀਰਾਂ ਦੇ ਸਹਿਯੋਗ ਨਾਲ ਹੋ ਰਿਹਾ ਸਾਰਾ ਕੁਛ ਜੀ। ਅਸੀਂ ਸਾਰੇ NRI ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਪੰਜਾਬ ਬਾਰੇ ਸੋਚਦੇ ਨੇ ਹਮੇਸ਼ਾ, ਭਾਵੇਂ ਕੰਮ ਬਾਹਰ ਕਰਦੇ ਨੇ ਤੇ ਹਮੇਸ਼ਾ ਉਹਨਾਂ ਦਾ ਮਨ ਇੱਥੇ ਹੀ ਹੁੰਦਾ ਜੀ। ਤੇ ਅਸੀਂ ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਸੱਚਾ ਸੌਦਾ ਸੇਵਾ ਸੁਸਾਇਟੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਹੁਣ ਚੱਲਦੀ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਹੈ ਤੇ ਆਪਾਂ ਹੁਣ ਪਰਿਵਾਰਾਂ ਦੇ ਨਾਲ ਵੀ ਬਾਅਦ ਵਿੱਚ ਆਪਾਂ ਤੁਹਾਨੂੰ ਰੂਬਰੂ ਕਰਾਵਾਂਗੇ ਤੇ ਉਪਰੰਤ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਦਰਸ਼ਕੋ, ਆਪਾਂ ਹੁਣ ਗੱਲਬਾਤ ਕਰਨ ਜਾ ਰਹੇ ਹਾਂ, ਤੁਹਾਡੇ ਅਸੀਂ ਰੂਬਰੂ ਕਰਾਉਣ ਜਾ ਰਹੇ ਹਾਂ ਉਹ ਪਰਿਵਾਰ ਜਿਹੜਾ ਲੋੜਵੰਦ ਪਰਿਵਾਰਾਂ ਨੂੰ ਜਿੱਥੇ ਗੁਰੂ ਨਾਨਕ ਦਾ ਸੱਚਾ ਸੌਦਾ ਸੇਵਾ ਸੁਸਾਇਟੀ ਵੱਲੋਂ ਜਿਹੜਾ ਰਾਸ਼ਨ ਜਿਹੜਾ ਮੁਹੱਈਆ ਕਰਵਾਇਆ ਗਿਆ। ਆਪਾਂ ਹੁਣ ਗੱਲਬਾਤ ਕਰਦੇ ਹਾਂ ਪਰਿਵਾਰਾਂ ਦੇ ਨਾਲ। ਤੇ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਕਿੱਥੋਂ ਆਏ, ਕੀ ਨਾਂ ਤੁਹਾਡਾ?
ਬੇਗੋਵਾਲ।
ਅੱਛਾ ਜੀ।
ਹਾਂਜੀ, ਜਸਵਿੰਦਰ ਕੌਰ ਮੇਰਾ ਨਾਂ ਆ ਤੇ ਮੇਰੀ ਪ੍ਰੋਬਲਮ ਬਹੁਤ ਜ਼ਿਆਦਾ ਆ। ਚਲੋ ਪਰਮਾਤਮਾ ਤੁਹਾਨੂੰ, ਤੁਸੀਂ ਰਾਸ਼ਨ ਦਿੰਦੇ ਆ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਡੀਆਂ ਕਮਾਈਆਂ 'ਚ ਬਰਕਤ ਪਾਵੇ।
ਲੰਬੀਆਂ ਉਮਰਾਂ ਕਰੇ ਤੁਹਾਡੀਆਂ ਪਰਮਾਤਮਾ।
ਤੇ ਮਾਤਾ ਜੀ, ਇਹ ਕਮਾਈ ਦੇ ਸਾਧਨ ਜੇ ਆਪਾਂ ਗੱਲ ਕਰੀਏ, ਇਹ ਕਮਾਈ ਦਾ ਸਾਧਨ ਕੀ ਹੈ ਘਰ ਦੇ ਵਿੱਚ, ਜਿੱਦਾਂ ਕਮਾਉਣ ਵਾਲਾ ਕੌਣ?
ਮੇਰੇ ਕਮਾਉਣ ਵਾਲਾ ਕੋਈ ਨਹੀਂ ਹੈਗਾ। ਘਰ ਵਾਲੇ ਦੀ ਵੀ ਡੈਥ ਹੋ ਗਈ ਆ, ਬੇਟੇ ਦੀ ਵੀ ਡੈਥ ਹੋ ਗਈ, ਕੁੜੀ ਦੀ ਵੀ ਡੈਥ ਹੋ ਗਈ। ਇੱਕ ਬੇਟਾ ਆ, ਉਹ ਨਸ਼ਾ ਕਰਦਾ, ਟੀਕਾ ਲਾਉਂਦਾ ਆ।
ਅੱਛਾ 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 ਠੀਕ।
ਹਾਂਜੀ।
ਤੇ ਕਿੱਦਾਂ ਦਾ ਸੁਸਾਇਟੀ ਜੋ ਏਡੇ ਵੱਡਾ ਜੋ ਕਾਰਜ ਕਰ ਰਹੀ ਹੈ, ਗਰੀਬ ਪਰਿਵਾਰਾਂ ਦਾ, ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਜਿੱਦਾਂ ਸੇਵਾ ਦੇ ਰਹੀ ਹੈ, ਜਿੱਦਾਂ ਪੈਸੇ ਵੱਲੋਂ ਵੀ ਜਿੱਦਾਂ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਪਾਂ ਹੋਰ ਵੀ ਪਰਿਵਾਰ ਇੱਥੇ ਆਏ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਮਾਤਾ ਜੀ, ਕੀ ਨਾਂ, ਕਿਹੜਾ ਪਿੰਡ, ਕਿੱਥੋਂ ਆਏ?
ਰਾਪੁਰ ਪੀਰ ਬਖਸ਼ ਤੋਂ।
ਇਹ ਸੁਸਾਇਟੀ, ਹਾਂਜੀ?
ਕੁਲਵੰਤ ਕੌਰ ਨਾਂ।
ਕੁਲਵੰਤ ਕੌਰ। ਤੇ ਇਹ ਸੁਸਾਇਟੀ ਜਿਹੜੇ ਗਰੀਬ ਪਰਿਵਾਰ ਤੁਕਤੇ ਦੀ ਜਿਹੜੀ ਬਾਂਹ ਫੜ ਰਹੀ ਹੈ, ਕਹਿਣਾ ਚਾਹੋਗੇ ਸੁਸਾਇਟੀ?
ਬਹੁਤ ਵਧੀਆ ਵੀਰ ਜੀ, ਇਹਨਾਂ ਦੀ ਲੰਬੀ ਉਮਰ ਕਰੇ।
ਨਹੀਂ ਨਹੀਂ ਮਾਤਾ ਜੀ, ਰੋਣਾ ਕਾਹਤੋਂ? ਠੀਕ ਹੈ ਜੀ। ਤੇ ਪਰਿਵਾਰ ਦੀ ਆਪਾਂ ਗੱਲ ਕਰੀਏ ਤੇ ਪਰਿਵਾਰ ਦੇ ਵਿੱਚ ਕਮਾਈ ਦਾ ਸਾਧਨ ਕੀ ਹੈ ਤੁਹਾਡੇ?
ਸਿਰਫ ਦਿਹਾੜੀ ਦੱਪਾ ਹੀ ਹੈ।
ਦਿਹਾੜੀ ਦੱਪਾ। ਤੁਹਾਡੇ ਹਸਬੰਡ ਜਾਂ ਬੇਟਾ?
ਬੱਚੇ ਛੋਟੇ।
ਬੱਚੇ ਛੋਟੇ ਹਨ। ਹਸਬੰਡ ਕੀ ਕਰਦੇ ਤੁਹਾਡੇ?
ਉਹ ਦਿਹਾੜੀ ਕਰਦੇ।
ਦਿਹਾੜੀ ਕਰਦੇ ਆ। ਠੀਕ ਹੈ ਜੀ। ਤੇ ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਂ, ਪਿੰਡ ਕਿਹੜਾ ਤੁਹਾਡਾ?
ਸੰਦੀਪ ਕੌਰ, ਦਸੂਹੇ ਤੋਂ ਸ਼ਾਂਗਲਾ।
ਅੱਛਾ ਜੀ, ਦਸੂਹੇ ਤੋਂ ਆਏ ਤੁਸੀਂ? ਅੱਛਾ।
ਸ਼ਾਂਗਲਾ।
ਠੀਕ ਹੈ ਜੀ।
ਦਿਹਾੜੀ ਦੱਪਾ ਕਰਦੇ ਸਾਡੇ ਘਰ ਦੇ ਵੀ ਸਾਰੇ।
ਅੱਛਾ, ਇਹ ਸੁਸਾਇਟੀ ਨੂੰ ਕਹਿਣਾ ਚਾਹੋਗੇ ਜੋ ਕਿ ਗਰੀਬ ਤੁਕਤਿਆਂ ਦੀ ਜਿਹੜੀ ਬਾਂਹ ਫੜਦੀ ਪਈ ਹੈ, ਜਿੱਦਾਂ ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ, ਪੈਸੇ ਦਿੱਤੇ ਜਾ ਰਹੇ ਜਿੱਦਾਂ?
ਹਾਂਜੀ, ਬਹੁਤ ਮਿਹਰਬਾਨੀ ਇਹਨਾਂ ਦੀ, ਸਾਡੇ ਵਾਸਤੇ ਕੀਤਾ, ਗਰੀਬਾਂ ਵਾਸਤੇ। ਅੱਗੇ ਤੋਂ ਬਹੁਤ ਸਹਾਇਤਾ ਕਰਨ ਸਾਡੇ ਵਾਸਤੇ।
ਠੀਕ ਹੈ ਜੀ। ਹਾਂਜੀ ਭੈਣ ਜੀ, ਕਿੱਥੋਂ ਆਏ, ਕੀ ਨਾਂ ਤੁਹਾਡਾ?
ਰਾਪੁਰ ਪੀਰ ਬਖਸ਼।
ਅੱਛਾ, ਕੀ ਕਹਿਣਾ ਚਾਹੋਗੇ ਇਸ ਸੁਸਾਇਟੀ ਨੂੰ, ਜਿੱਦਾਂ ਕਿ ਬਹੁਤ ਲੰਮੇ ਸਮੇਂ ਤੋਂ ਗਰੀਬ ਤਬਕਿਆਂ ਦੀ ਜਿਹੜੀ ਬਾਂਹ ਫੜਦੀ ਹੈ, ਗਰੀਬ ਪਰਿਵਾਰ ਦੀ ਖਾਸ ਕਰਕੇ?
ਹਾਂਜੀ ਹਾਂਜੀ, ਵਧੀਆ, ਬਹੁਤ ਵਧੀਆ ਕੀਤਾ ਬਾਬੇ ਨੇ, ਸਾਨੂੰ ਹੋਰ ਦੇਵੇ ਇਸ ਤਰ੍ਹਾਂ।
ਠੀਕ ਹੈ। ਕਮਾਈ ਦਾ ਸਾਧਨ ਕੀ ਹੈ ਪਰਿਵਾਰ ਦੇ ਵਿੱਚ, ਕੌਣ?
ਕੋਈ ਵੀ ਨਹੀਂ, ਮੇਰੀ ਮੰਮੀ ਹੈ, ਪ੍ਰਾਹੁਣਾ ਮੇਰਾ ਪੂਰਾ ਹੋ ਗਿਆ ਹੈ।
ਅੱਛਾ।
ਹਾਂਜੀ, ਮੰਮੀ ਜੀ ਹੈ ਤੇ ਡੈਡੀ ਨੂੰ। ਹਾਂਜੀ।
ਠੀਕ, ਮੰਮੀ ਜੀ ਤੇ ਡੈਡੀ ਜੀ।
ਹਾਂਜੀ।
ਹਾਂਜੀ। ਮਾਤਾ ਜੀ ਕਿੱਥੋਂ ਆਏ?
ਠੰਡ ਲੱਗਦੀ ਤਾਂ।
ਹਾਂਜੀ ਭੈਣ ਜੀ, ਕਿੱਥੋਂ ਆਏ?
ਅਸੀਂ ਵੱਡੀ ਮਿਆਨੀ ਤੋਂ ਭਾਜੀ।
ਅੱਛਾ, ਕੀ ਕੀ ਕਹਿਣਾ ਚਾਹੋਗੇ ਸੁਸਾਇਟੀ ਨੂੰ ਜਿੱਦਾਂ?
ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇੰਨੀ ਸੇਵਾ ਕਰਦੇ ਪਏ ਆ। ਹਾਂਜੀ।
ਗਰੀਬ ਪਰਿਵਾਰਾਂ ਦੀ
ਹਾਂਜੀ, ਗਰੀਬ ਪਰਿਵਾਰਾਂ ਦੀ ਬਾਂਹ ਫੜੀ ਹੈ ਜਿਨ੍ਹਾਂ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਵੀਰਾਂ ਨੂੰ ਪਰਮਾਤਮਾ ਬਹੁਤ ਬਹੁਤ ਦੇਵੇ ਹੋਰ ਵੀ।
ਤੇ ਕਮਾਈ ਦਾ ਸਾਧਨ ਕੀ ਹੈ ਪਰਿਵਾਰ ਦੇ ਵਿੱਚ ਕਮਾਈ ਦਾ?
ਮੇਰੇ ਹਸਬੰਡ ਦੀ ਡੈਥ ਹੋ ਗਈ ਆ, ਤਿੰਨ ਬੱਚੇ ਆ, ਮੈਂ ਘਰਾਂ 'ਚ ਕੰਮ ਕਰਦੀ ਆ।
ਅੱਛਾ, ਘਰਾਂ 'ਚ ਕੰਮ ਕਰਦੇ।
ਹਾਂਜੀ।
ਠੀਕ ਹੈ, ਧੰਨਵਾਦ।
ਵਾਹਿਗੁਰੂ ਜੀ, ਸਤਿਨਾਮ ਜੀ। ਵਾਹਿਗੁਰੂ ਜੀ, ਸਤਿਨਾਮ ਜੀ। ਵਾਹਿਗੁਰੂ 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 ਵਾਹਿਗੁਰੂ। ਸਤਿਨਾਮ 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 ਸਤਿਨਾਮ। ਤੇਰਾ ਸਭ ਸਦਕਾ ਵਾਹਿਗੁਰੂ ਵਾਹਿਗੁਰੂ। ਤੇਰਾ ਸਭ ਸਦਕਾ ਵਾਹਿਗੁਰੂ ਵਾਹਿਗੁਰੂ। ਤੇਰੀ ਸਭ ਰਚਨਾ। ਵਾਹਿਗੁਰੂ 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 ਜੀ ਸਤਿਨਾਮ ਜੀ। ਸ੍ਰੀ ਵਾਹਿਗੁਰੂ ਜੀ ਸਤਿਨਾਮ ਜੀ। ਸ੍ਰੀ ਵਾਹਿਗੁਰੂ ਜੀ ਸਤਿਨਾਮ ਜੀ। ਸ੍ਰੀ ਵਾਹਿਗੁਰੂ ਜੀ ਸਤਿਨਾਮ ਜੀ। ਵਾਹਿਗੁਰੂ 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 ਵਾਹਿਗੁਰੂ। ਸਤਿਨਾਮ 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 ਸਤਿਨਾਮ। ਵਾਹਿਗੁਰੂ ਜੀ ਸਤਿਨਾਮ ਜੀ। ਵਾਹਿਗੁਰੂ ਜੀ ਸਤਿਨਾਮ ਜੀ। ਵਾਹਿਗੁਰੂ ਜੀ ਸਤਿਨਾਮ ਜੀ। ਸ੍ਰੀ ਵਾਹਿਗੁਰੂ ਜੀ ਸਤਿਨਾਮ ਜੀ। ਸ੍ਰੀ ਵਾਹਿਗੁਰੂ ਜੀ ਸਤਿਨਾਮ ਜੀ। ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਸਤ।